ਕੋ ਟਲ ਗੁਰ ਸੇਵੀ ਐ ਅਹਨਿਸ ਸਹਜ ਸੁਭਾਈ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵ ਸਿਫਤਖ ਸੰਮਦੀ ਨੂਰੇ ਅਰਸਾ ਹੋਂ ਕੁਰਸਾ ਹੋਂ ਛੱਟੀ ਐ ਤੂਦ ਡਿਠੇ ਸੱਚੇ ਪਾਤਿਸਾ ਮਾਲ ਜਨਮ ਜਨਮ ਦੀ ਕੱਟੀ ਐ ਸੱਜਣ ਸੱਚੇ ਪਾਤਿਸਾ ਸਿਰ ਸਾਹਾਂ ਦਾ ਜਿਸ ਪਾਸ ਬਹਿਟਿਆ ਸੋਹੀਐ ਸਭਨਾ ਦਾ ਵੀਸਾ ਸਜਣ ਸੱਚਾ ਪਾ ਤਿਸਾ ਹੋ ਸਿਰ ਸਾਹਾਂ ਦੇ ਜਿਸ ਪਾਸ ਬਹਿਟਿਆ ਸੋਹੀਐ ਸਭਨਾ ਦਾ ਵੀਸਾ ਹੋ ਵਕਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੂਕ ਮਹੱਲਾ Yeah. ਜੇ ਉੱਚਾ ਰੇ ਜਾਨ ਉਥਾਰ ਦੱਬੇ ਹੋ ਸੁਤੇ ਗਈ ਓਏ ਹਾਈ ਸਤਿਗੁਰ ਕਾ ਸਬਦ ਸੁਣਨਾ ਜਾਗੇ ਤੈ ਗੁਰ ਕਾ ਸਬਦ ਸੁਣ ਨ ਜਾਗਿਓ ਅੰਤਰ ਨ ਉਪਜ ਉਚਾਉ ਸਰੀਰ ਜਲਾਉ ਗੁਣ ਬਾਹਰਾ ਜੋ ਗੁਰ ਕਾਰ ਨ ਕਮਾ ਨਿਕ ਗੁਰ ਸਰਨਾਈ ਉਬਾਰ ਸੱਚ ਮਾਨ ਸਬਦ ਧਿਆਇ ਮਹੱਲਾ ਬਾਰ ਪਾਇਆ ਨਾਰ ਨਾ ਹਰ ਮਰ ਨਾ ਕਦੇ ਦੁੱਖ ਲਗਾ ਸਦਾ ਸੁਹਾਗਣ ਨਾਰੀ ਨਾਨਕ ਹਰ ਪ੍ਰਭ ਮੇਲ ਲਾਈ ਰਕਾਹੀ ਚੁੱਕ ਪਿਆਰ ਪਾਉੜੇ ਜੇ ਨਾ ਗੋੜੇ ਰਹੇ ਪਾਪਿਸ਼ਟ ਹਤਿਆਰੇ ਓफी ਕਰ ਕਰ ਫਿਰ ਹੈ ਕੁਸੁਧ ਮਾਨ ਜਿਉ ਤਰਕਟਨਾਰੇ ਵਦ ਭਾਗੀ ਸੰਗਤ ਮੇਲੇ ਗੁਰਮੁਖ ਸਵਾਰੇ ਹਰ ਮੇਲਾ ਹੋ ਸਤ ਗੁਰ ਦਇਆ ਕਾਰੇ ਗੁਰ ਕਉ ਬਲ ਹਾਰੇ ਵਡ ਭਾਗੀ ਸੰਗਤ ਮਿਲੇ ਗੁਰਮੁਖ ਸਵਾਰੇ ਗੁਰ ਦਿਆ ਕਰ ਗੁਰ ਕਉ ਬਲਹਾਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ